ਆਹ ਦੇਖੋ ਬਾਈ, ਬਹੁਤ ਭਾਰੀ ਬਰਸਾਤ ਹੋਈ ਤੇ ਪਾਣੀ ਨੇ ਧਾਰਿਆ ਹੜ੍ਹ ਦਾ ਰੂਪ, ਵੜਦਾ ਤੁਰਿਆ ਆਉਂਦਾ ਪਾਣੀ। ਬਹੁਤ ਤਕੜਾ ਪਾਣੀ ਬਾਈ, ਬਹੁਤ ਤਕੜਾ। ਆ ਪੈ ਗਿਆ ਪਾੜ ਬਾਈ, ਲੈ ਗਿਆ ਪੱਟ ਕੇ, ਲੈ ਗਿਆ, ਲੈ ਗਿਆ। ਆ ਬਹੁਤ ਵੱਡਾ ਪਾੜ ਪੈ ਗਿਆ। ਉਹ ਜਾਂਦਾ ਪਾਣੀ ਬਾਈ, ਵੱਢ ਲਿਆ, ਵੱਢ ਲਿਆ। ਬਹੁਤ ਵੱਡਾ ਪਾੜ ਪੈ ਗਿਆ ਬਾਈ, ਬਹੁਤ ਭਾਰੀ ਬਾਰਿਸ਼ ਹੋਈ ਹੈ। ਵੜਦਾ ਤੁਰਿਆ ਜਾਂਦਾ ਪਾਣੀ ਵੜਦਾ। ਆ ਪੈ ਗਿਆ ਪਾੜ ਤੇ ਨੱਕਾ ਟੁੱਟ ਗਿਆ ਵੱਡਾ। ਹੁਣ ਇਹ ਘੱਟੋ ਘੱਟ ਮੈਨੂੰ ਲੱਗਦਾ ਕਾਫੀ ਲੰਬਾ ਚੌੜਾ ਹੋਊ। ਹੁਣ ਤਾਂ ਇਹ ਛੱਡੂਗਾ ਡੋਬ ਕੇ। ਵੱਢੀ ਤੁਰਿਆ ਜਾਂਦਾ, ਵੱਢੀ ਤੁਰਿਆ ਜਾਂਦਾ, ਹਲੇ ਤਾਈਂ ਕੋਈ ਆਇਆ ਨਹੀਂ ਨੇੜੇ ਬੰਦਾ। ਆ ਹੋਰ ਖਾਰੀ ਤੁਰਿਆ ਜਾਂਦਾ ਹੈ। ਔਰ ਢਿੱਗਾਂ ਡਿੱਗੀ ਜਾਂਦੀਆਂ। ਇੱਕ ਢਿੱਗ ਹੋਰ ਡਿੱਗੂ ਤੇ ਰੇੜ ਜੀ ਖਾ ਗਈ।